ਲਓ ਵੀ ਦੋਸਤੋ, ਇੱਕ ਕਰਮਲ ਦਾ ਸੌਦਾ ਚੱਲਣ ਲੱਗਿਆ ਹੈਗਾ। ਪਿੱਠ ਪੂਰੇ ਦੀ ਪੂਰੀ ਸਾਫ ਆ ਜੀ, ਆਰਡਰ ਕੁਆਲਿਟੀ ਤੇ ਨਿਗਾਹ ਮਾਰੋ ਜਰੂਰ ਇੱਕ ਵਾਰੀ, ਫੇਸ ਬਿਊਟੀ ਦੇਖੋ ਜੀ।
ਠੀਕ ਹੈ, ਤੇ ਬੱਚੇ ਤੇ ਲੱਗੀ ਨਹੀਂ। ਮੁੱਲ ਕੀ ਕਰਿਆ ਇਹਦਾ?
ਦੋ ਲੱਖ ਰੁਪਏ नहीं लगी।
ਕਿਹੜਾ ਪਿੰਡ ਆਪਣਾ?
ਲੋਹਗੜ੍ਹ।
ਲੋਹਗੜ੍ਹ।
ਲਓ ਜੀ, ਬਾਈ ਜੀ ਲੋਹਗੜ੍ਹ ਤੋਂ।
ਇਹ ਕਿੱਥੇ ਰਹਿ ਗਿਆ ਲੋਹਗੜ੍ਹ? ਅੱਛਾ, ਤੇ ਫਿਰ ਮਿਲਦੀ ਕਿਵੇਂ ਆ ਇਹ? ਥਾਪੀ ਮਾਰ ਕੇ?
ਤੇ ਹੱਥ ਤੇ ਆ, ਕੋਈ ਨਹੀਂ ਪਾਉਣਾ, ਧਾਰ ਲੈਂਦੀ ਆ।
ਅੱਛਾ
ਹਾਂਜੀ ਦੋਸਤੋ, ਇੱਕ ਕਰਮਲ ਦਾ ਸੌਦਾ ਚੱਲਣ ਲੱਗਿਆ ਜੀ, ਆਰਡਰ ਕੁਆਲਿਟੀ ਦੇਖੋ।
ਹੌਲੀ ਤੋਰ, ਹੌਲੀ, ਕੋਈ ਪੀ ਲੈਣ ਦੇ ਪਾਣੀ।
ਆਪਣੀਆਂ ਜੀ ਕੀ ਮੁੱਲ ਹੈ?
ਆਪਣੇ ਕੋਲੇ ਜੀ ਇਹਦਾ ਦੋ ਲੱਖ ਵੀਹ ਹਜ਼ਾਰ ਰੁਪਇਆ ਜੀ।
ਲਓ ਜੀ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਮੈਂ ਤਾਂ ਬਹੁਤ ਚੰਗੀ ਆ, ਗੱਲ ਤਾਂ ਤੂੰ ਅਗਾੜੀ ਨਰਮ।
ਹਾਂਜੀ, ਹੌਲੀ ਹੌਲੀ ਮੋੜਦੇ।
हम्म, पैसे मांग लिया यार।
ਤੁਸੀਂ ਮੰਗਣੇ ਆ ਬਾਈ,
ਬਸ ਤੂੰ ਮੈਨੂੰ ਐਂ ਕਹਦੇ ਵੀ ਤੁਹਾਡੇ ਵਾਸਤੇ ਐ ਮੈਂ ਦੇਣੀ ਆ, ਭਰਾਵਾਂ ਵਾਲੀ ਗੱਲ ਬਸ।
ਭਰਾਵਾਂ ਵਾਲੀ ਗੱਲ ਹੀ ਇੱਕੋ ਹੀ ਐ ਹੋ ਜੂ।
ਫੇਰ ਤਾਂ ਬਜਟ ਅਸੀਂ ਆਖਿਆ ਕਿਤੇ ਕੁਲਵਿੰਦਰ ਤੋਂ ਮੈਂ ਲੈ ਲਾਂਗੇ ਫਿਰ ਇਹਨਾਂ ਨੇ ਇਹਨਾਂ ਨੇ ਇਹਨਾਂ ਦਾ ਪੈਸਾ ਇੰਨਾ ਫਿਰ ਹੁਣ
ਲੈ ਲਓ ਯਾਰ, ਐ ਕੀ ਤੁਹਾਨੂੰ ਮੋੜਦੇ, ਸੇਠ ਨੂੰ ਤਾਂ ਨਹੀਂ ਮੋੜਦੇ। ਕੀ ਕਹਿੰਦੇ ਆ, ਕਿੰਨਾ ਕੁ ਪਤਾ ਤੁਹਾਡਾ ਵੀ ਪਤਾ ਲੱਗੇ ਵੀ ਭਾਈ ਆਹ ਕੁਛ।
ਮੰਗਾ ਜੀ ਗਏ ਵੇ ਅੱਜ
ਇਹ ਤਾਂ ਐ।
ਹਾਂ, ਇੰਨੇ ਹੀ ਤਾਂ ਯਾਰ ਆਪਦੀ ਵੀ
ਬਾਹਰ ਤੇ ਮੰਗਾ ਜੀ ਦਾ ਵੇਟ ਆਇਆ ਹੋਇਆ।
ਹੂੰ
ਬਾਕੀ ਆਪਾਂ ਕੋਈ ਗੱਲ ਨੀ, ਨਾਲ ਨਾਲ ਗੱਲਬਾਤ ਵੀ ਕਰਾਵਾਂਗੇ।
ਆਪਾਂ ਨੂੰ ਕੋਈ ਦੋ ਪੈਸੇ ਹੁੰਦੇ ਪਾਲੇ, ਆਪਾਂ ਤਾਂ ਬੱਚਾ ਛੱਡਣ ਵਾਲਾ ਕੰਮ ਵੀ ਵੀ ਚੱਕੋ ਭਾਈ।
ਹਾਂ ਹਾਂ
ਹੈਂ, ਪੱਕੀ ਗੱਲ ਲਾਓ, ਪੱਕਾ ਮੁੱਲ ਲਾਓ ਸੇਠ।
ਨਾ
ਮੈਂ ਥੱਲੇ ਦੁੱਧ ਹੁਣ ਸਤਾਰਾਂ ਅਠਾਰਾਂ ਕਿਲੋ ਤਿਆਰ ਆ ਚੋਣ ਦਾ। ਉੱਥੇ ਜਾ ਕੇ ਸੇਠ ਲਾਂਬਾ ਦੇ ਤੈਨੂੰ ਕੀ ਆਪਾਂ, ਤੂੰ ਮੇਰਾ ਨਹੀਂ ਘਰ ਭੁੱਲਿਆ, ਮੈਂ ਤੇਰਾ ਨਹੀਂ ਭੁੱਲਿਆ।
ਹਾਂਜੀ, ਕਿੰਨੇ ਦੀ ਚਾਹੀਦੀ ਹੈ?
ਠੀਕ ਹੈ, ਘਰ ਕਾ ਮਾਮਲਾ ਦੋਨੋਂ ਮੈਂ ਸੀ ਤੋਰ ਓਏ।
ਮੈਂ ਕਿੰਨੇ ਦੀ ਚਾਹੀਦੀ ਹੈ ਭਲਾ ਮੈਨੂੰ?
ਆ ਵੀ ਦੇਖ ਲਓ ਦੂਜੀ ਵੀ, ਇਹਦੇ ਥੱਲੇ ਵੀ ਸਤਾਰਾਂ ਸੋਲਾਂ ਸਤਾਰਾਂ ਜਮਾ ਖੁੱਲਾ ਮੰਗਾ, ਦੁੱਧ ਵਾਲੀਆਂ ਚੰਗੀਆਂ ਮੰਗਾ।
ਲਓ ਜੀ, ਇਹ ਦੂਜੀ ਬੰਦੇ ਆਰਡਰ ਕੁਆਲਿਟੀ ਦੇ ਵੀ ਦੇਖੋ, ਕਰਮ ਵਾਲੀ ਦਾ ਫੇਸ ਬਿਊਟੀ ਬਹੁਤ ਸੋਹਣੀ ਆ।
ਆ ਵੀ ਦੇਖੋ ਮਾਰ ਪਾਲੇ ਨਿਗਾਹ ਮੈਂ ਚ ਬਹੁਤ ਚੰਗੀਆਂ ਮੰਗਾਂ।
ਬਾਕੀ ਨਿਗਾਹ ਮਾਰੋ ਜੀ ਕੈਮਰੇ ਰਾਹੀਂ।
ਇਹਦੇ ਕਿੰਨੇ ਪੈਸੇ ਲੰਡੀ ਦੇ?
ਮੁੱਲ ਤਾਂ ਇੱਕ ਪਚਾਸੀ ਕਰਦੇ ਆਂ ਯਾਰ, ਇੱਕ ਪੈਂਹਠ ਦਾ ਤੁਹਾਨੂੰ ਬੱਚਾ ਲਾ ਦਾਂਗੇ।
ਲਓ ਜੀ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ।
ਮੁੱਲ ਕਰਾਉਂਦੇ ਨਹੀਂ ਕੁਛ ਵੀ, ਐਵੇਂ ਮੁੱਲਾਂ 'ਚ ਕੋਈ ਦਮ ਨਹੀਂ।
ਫੇਸ ਬਿਊਟੀ ਦੇਖੋ ਜੀ ਕਰਮ ਵਾਲੀ ਦੀ,
ਤੇ ਸੇਠ ਆਪਦੇ ਬੰਦੇ ਆ, ਠੀਕ ਆ।
ਹੂੰ ਹੂੰ ਹੂੰ
ਹਾਂ
ਸੌਦਾ ਚੱਲੀ ਜਾਂਦਾ ਜੀ ਨਾਲ ਨਾਲ।
ਬੰਦੇ ਸੇਠ ਸਤਾਰਾਂ ਕਿਲੋ ਦੁੱਧ ਕਸਮ ਦਵਾ ਲੈ ਇਹਦੇ ਥੱਲੋਂ ਹੁਣ ਅੱਜ ਤਿਆਰ ਚੋਣੇ ਆ, ਸੋਲਾਂ ਮੰਨ ਲਈ, ਜਮਾ ਠੰਡਾ।
जोड़ा ही बना लो भी, जोड़ा ही।
ਹਾਂ, ਜੋੜੇ ਹੀ ਲੈ ਲਓ।
ਜੋੜਾ ਹੀ ਦੇ ਦੇ ਫਿਰ, ਕਰ
ਲਓ ਜੀ,
ਤੁਸੀਂ ਮੰਗ ਤੁਸੀਂ ਮੰਗਣਾ ਜੀ,
ਦੇ ਕੱਲੀ ਕੱਲੀ।
ਜੋੜਿਆ ਸੌਦਾ ਚੱਲਣ
ਤੂੰ ਆ ਦੱਸ ਵੀ
ਤੂੰ ਹੀ ਕਹਿਣਾ ਜੀ,
ਲੱਗਿਆ ਇੱਕ ਇਸ ਮੱਝ ਦਾ
ਆ ਇੰਨੇ ਦੀ ਆ ਇੰਨੇ ਦੀ,
ਤੁਸੀਂ ਕਹਿਣਾ ਜੀ।
ਤੇ ਇੱਕ ਉਹ।
ਮੈਂ ਤਾਂ ਤੈਨੂੰ ਕਹਿਤਾ ਪਾਲੇ, ਤੂੰ ਹੀ ਪੱਕੇ ਜਾਂ ਮੁੱਲ ਲਾ ਕੇ
ਤੂੰ ਦੱਸ ਦੇ।
ਲਓ ਜੀ, ਕਰਮ ਵਾਲੀ ਦੀ ਪਹਿਲਾਂ ਤਾਂ ਇਹਦੀ ਆਰਡਰ ਕੁਆਲਿਟੀ ਦੇਖੋ।
ਬਸ ਐਂ ਕਹਦੇ ਵੀ ਐਂ ਬੱਚੇ ਲਾ ਲੈਣੇ ਆ ਬਸ। ਕੱਚੀ ਗੱਲ ਨਾ ਕਰੀ, ਦੇਖ ਮੂਹਣੀ ਕਰਨੀ ਹੈ, ਤੜਕੋ ਤੜਕੀ ਦਾ ਟਾਈਮ ਆ, ਸੁਬਾਹ ਸੁਬਾਹ ਦਾ।
ਹੁਣ ਪੁੱਛ ਲਈਏ ਜਿਹਨੂੰ ਵੀ
ਲਓ ਜੀ, ਫੇਸ ਬਿਊਟੀ ਦੇਖੋ ਜੀ ਕਰਮ ਵਾਲੀ।
ਹਾਂ, ਪੁੱਛ ਕੇ ਪੱਕੀ ਗੱਲ ਕਰੀ।
ਰਾਏ ਮਸ਼ਵਰਾ
ਦੋਨੇ ਮੰਗੀਆਂ ਇਕੱਠੀਆਂ ਤੋਰ ਓਏ,
ਆ ਦੋਨੇ।
ਦੋਨੇ ਤੁਸੀਂ ਕਹਿਣਾ ਜੀ ਬਸ। ਮੈਂ ਤਾਂ ਦੇਖ ਤੈਨੂੰ ਪਾਲੇ, ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਪੱਕੇ ਰੁਪਏ ਕਹਤੇ, ਹੁਣ ਤੇ ਤੂੰ ਕਹਿਣਾ ਵੀ ਬਾਈ ਐਂ ਬੱਚਾ ਲਾ ਲੈਨੇ ਆ ਬਸ।
ਮੈਂ ਤੂੰ ਮੈਨੂੰ ਹਿਸਾਬ ਨਾਲ ਦੱਸ ਦੇ। ਹੂੰ
ਇਹਦੇ ਚ ਕੀ ਆ, ਦੋਨਾਂ ਦੇ ਬੱਚੇ ਛੱਡ ਤੇ ਬੋਹਣੀ ਕਰਕੇ ਬਸ, ਇੱਕੋ ਹੀ ਗੱਲ। ਆਪਾਂ ਕਿਹੜਾ ਸੌਦੇਬਾਜ਼ੀ ਚ ਵੜਨਾ, ਪਿਆਰ ਵਾਲੀ ਗੱਲ ਆ, ਘਰ ਦੇ ਬੰਦੇ ਹੋ ਤੁਸੀਂ। ਬੋਲ, ਕੱਚੀ ਗੱਲ ਨਾ ਕਹੀਂ, ਦੇਖ ਬਰੋਬਰ ਦੇ ਬੰਦੇ ਆ, ਕੱਚੀ ਗੱਲ ਦਾ ਸਵਾਦ ਨਹੀਂ ਆਉਂਦਾ ਫਿਰ, ਠੀਕ ਹੈ ਨਾ। ਮੰਗਾਂ ਦੋਨੇ ਚੰਗੀਆਂ, ਜਮਾ ਇੱਕ ਤੇ ਇੱਕ ਧਰ ਕੇ ਦੋਨੇ ਮੰਗਾਂ ਨੇ। ਛੱਤੀ ਸੈਂਤੀ ਕਿਲੋ ਦੁੱਧ ਦੀ ਗਾਰੰਟੀ ਦੇ ਦਿੰਨੇ ਆ, ਪੈਂਤੀ ਮੰਨ ਕੇ ਲੈ ਜਾਓ ਆਪਦੇ ਬੰਦੇ ਕਰਕੇ ਤੁਸੀਂ।
ਸੱਤਰ ਦੀਆਂ ਮਈਆਂ
ਨਹੀਂ
ਲਓ ਜੀ ਦੋਸਤੋ, ਦੋਨਾਂ ਕਰਮ ਵਾਲੀਆਂ ਦਾ ਸੌਦਾ ਚੱਲੀ ਜਾਂਦਾ ਜੀ।
ਆ ਇਹਦੀ ਮੰਨਦੇ ਆ,
ਮੈਂ ਕਿਵੇਂ ਲਾ ਲਾ ਬਸ,
ਇੱਕ ਇਹ ਮੱਝ ਜੀ, ਇਹਦਾ ਲੰਡੀ ਦਾ ਕਰਮ ਜਿਹੜਾ ਪਹਿਲਾਂ
ਇਹਦੀ ਗਾੜੀ ਥੋੜੀ ਜਿਹੀ ਨਰਮ ਮੰਨਦੇ ਆ।
ਮੈਂ ਕਿਹਾ ਯਾਰ ਚੋਲੋ ਸਾਰੀ
ਹਵਾਨਾ ਦੇਖੋ ਜੀ,
ਹਾਂ ਹਾਂ, ਮੈਂ ਉਹ ਤਾਂ
ਚੋਲੋ ਨਹੀਂ ਨਿੱਕਾ ਜੇ
ਮੁੱਠੀ ਵਾਲੇ ਥਾਣਾ ਜੀ।
ਦਿਸੀ ਜਾਂਦੀ।
ਘਰ ਤੇ ਇੱਕ ਦੀ ਵੀ ਗਰੰਟੀ ਹੈ ਯਾਰ
ਇਹ ਇੱਕ ਇਹ ਦੂਸਰੀ ਮੱਝ
ਹਾਂ,
ਆਪਣੀ, ਉਹ ਨਹੀਂ ਗੱਲ ਹੈਗੀ ਕੋਈ।
ਜੀ। ਬਾਕੀ ਜੋੜਾ ਤੁਹਾਨੂੰ ਤੋੜ ਕੇ ਦਿਖਾਉਣੀ ਆ ਜੀ।
ਹੁਣ ਕਿੰਨੇ ਦੀਆਂ ਤੇਰਾ ਇਰਾਦਾ ਤੂੰ ਕਿ ਤੇਰਾ ਇਰਾਦਾ ਬਹੁਤ।
ਤੂੰ ਹੀ ਕਹਿਣਾ ਬਸ, ਨਹੀਂ ਤੂੰ ਹੀ ਕਹਿਣਾ ਯਾਰ।
ਦੇਖੋ ਕਰਾਂ ਮਾਰੋ
ਨਹੀਂ
ਹੁਣ ਤਾਂ ਮੈਂ ਤਾਂ ਤੈਨੂੰ
ਨਿਗਾਹ ਕਰਮ ਵਾਲਿਆਂ
ਮੈਂ ਤਾਂ ਮੇਰੀ
ਦੱਸ ਹੀ ਦਿੱਤਾ ਯਾਰ,
ਤੇ।
ਗੱਲ ਸੁਣ, ਅਸੀਂ ਤਾਂ ਤੈਨੂੰ ਕਹਿ ਤਾ,
ਲਓ ਜੀ, ਇਹ ਦੋਨਾਂ ਕਰਮ
ਕਿੰਨੇ ਦੀਆਂ ਤੂੰ ਮੈਨੂੰ ਐਂ ਦੱਸ ਵੀ ਇੰਨੇ ਦਾ
ਉਹ ਤਾਂ ਹੈਗਾ ਹੀ ਆ ਫਿਰ, ਠੀਕ ਹੈ।
ਵਾਲਿਆਂ ਦਾ ਸੌਦਾ ਚੱਲੀ ਜਾਂਦਾ ਜੀ। ਹਵਾਨਾ ਦੇਖੋ ਜੀ ਦੋਨਾਂ ਦਾ, ਬਹੁਤ ਸੋਹਣੀਆਂ ਮੱਝਾਂ ਜੀ।
ਐਂ ਤੇ ਐਂ ਬਸ ਬੱਚੇ ਛੱਡੋ ਮੰਗਾਂ ਨੂੰ। ਅਰੇ ਤੈਨੂੰ ਆ ਕਿਹਾ ਸੀ, ਉਹ ਸਾਡੇ ਰਿਖੀ ਕਿਹਾ ਸੀ ਜਾਂ ਰਿਖੀ ਦੇ ਬੱਚੇ ਲਾ ਦਲਾ ਹੈਗਾ ਹੀ ਹੈਗਾ।
ਲਓ ਜੀ, ਫੇਸ ਬਿਊਟੀ ਦੇਖੋ ਜੀ ਕਰਮ ਵਾਲੀ।
ਸਾਡੇ ਲਾ ਦਾ ਕਹਿਣਾ ਤੂੰ, ਸਾਡੇ ਲਾ ਦੀਆਂ
ਹਾਂ ਬਸ ਰਿਖੀ ਦੀਆਂ ਕਹਿਣਾ ਬਸ, ਤੂੰ ਚੱਲ ਮੰਨ ਲਾ, ਬਾਕੀ ਵੀ ਲਾ ਲਾ ਬਸ ਤੇਰੇ ਵਾਸਤੇ, ਆਪਾਂ ਹੋਰ ਨਹੀਂ।
ਚੱਲ ਸਾਡੇ ਲਾ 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 ਫੇਰ
ਠੀਕ ਹੈ, ਅੱਡ ਨਾ ਭਾਵ ਕੱਢੀ ਵੀਰ ਬਣ ਕੇ, ਤੁਸੀਂ ਪਿਆਰ ਵਾਲੇ ਬੰਦੇ ਹੋ, ਤੁਹਾਨੂੰ।
ਲੈ ਗੱਲ ਸੁਣ ਲੈ, ਇਹ ਹੁਣ ਆਹ ਤਾਂ ਜੋੜ ਹੈਗਾ ਹੀ ਆ।
ਹਾਂ ਹਾਂ ਨਹੀਂ ਹੁੰਦਾ ਆਪਦੀਆਂ ਵੀ ਨਹੀਂ ਕਸਮ ਦਵਾ ਲੈ ਜੇ।
ਆ ਹੁਣ ਤੂੰ ਲਾ ਲੈ, ਇਹ ਐ ਲਾ ਲੈ, ਉਹ ਐ ਲਾ ਲੈ, ਜਿਵੇਂ ਮਰਜ਼ੀ ਲਾ ਲੈ।
ਹਾਂ ਹਾਂ ਉਹ ਮੈਨੂੰ ਪਤਾ ਡਾਂਗਾ, ਉਹ ਜਿਵੇਂ ਮਰਜ਼ੀ ਦਾ ਤੇਰੀ ਗੱਲ ਮੰਨ ਗਿਆ ਮੈਂ।
ਬੈ ਬੈ ਵੀ ਹੁਣ ਤੇਰਾ ਤੁਸੀਂ ਆਪਦੇ ਬੰਦੇ ਹੋ ਹੈਂ।
ਨਹੀਂ ਨਹੀਂ ਫਿਰ ਨਹੀਂ ਨਹੀਂ ਫਿਰ ਸਾਡੀਆਂ ਮਹਿੰਗੀਆਂ ਲਈਆਂ ਵਾ, ਤੁਸੀਂ ਇੱਕ ਲੈ ਲਓ ਯਾਰ, ਜ਼ਰੂਰੀ ਤਾਂ ਨਹੀਂ ਜੋੜਾ ਲੈਣਾ, ਇੱਕ ਲੈ ਲਓ।
ਨਾ ਨਾ, ਫਿਰ ਅਸੀਂ ਕਿਉਂ ਬਾਹਲਾ ਕਰਾਂਗੇ?
ਮਤਲਬ ਮੇਰੀ ਗੱਲ ਸੁਣ ਯਾਰ,
ਹਾਂ
ਲਓ ਜੀ, ਦੋਨਾਂ ਕਰਮ ਵਾਲਿਆਂ
ਜੇ ਤੇਰਾ ਮਨ
ਜੋ ਹਾਂ
ਦਾ ਇੱਕ ਵਾਰ ਦੇ
ਮੰਨਤਾ ਹਨਾ,
ਹਾਂ
ਹਵਾਨੇ ਤੇ ਹੋਰ ਨਿਗਾਹ ਮਾਰੋ ਜੀ।
ਕੋਈ ਨਹੀਂ ਫੇਰ ਕੀ ਹੁੰਦਾ, ਐ ਨਹੀਂ ਉਹ ਕੋਈ ਨਹੀਂ।
ਉਹ ਤਾਂ ਹਾਂ
ਹਾਂ ਬੋਲ, ਮੈਂ ਤੈਨੂੰ ਉਹ ਤਾਂ ਹੈਗਾ ਹੀ ਹੈ ਯਾਰ, ਗੱਲ ਇਹਦਾ ਬਿੰਦੇ ਬਿੰਦੇ ਛੇੜਨ ਦਾ ਮਤਲਬ ਹੀ ਕੋਈ ਨਹੀਂ।
ਹਾਂ ਬਸ ਹਾਂ ਹਾਂ ਹੂੰ ਹਾਂ ਹਾਂ
ਆਹ ਕਿਹਾ ਵਾ ਨਾ ਤੈਨੂੰ, ਮੈਂ ਤਾਂ ਤੈਨੂੰ ਐਂ ਕਿਹਾ ਵਾ, ਇਹਦੇ ਚੋਂ ਆਹੀ ਘੱਟ ਲੈ ਇੱਕੋ ਹੀ ਜਮਾ। ਹਾਂ ਨਾਲ
ਜਾਣੀ ਤੂੰ ਕਹਿੰਦਾ ਆ ਹਜ਼ਾਰ ਆ ਤਾਂ ਹੈ ਹੀ ਵੱਡੇ
ਉਹ ਤਾਂ ਬਸ ਇਹਦਾ ਕਹਿਣ ਦੀ ਲੋੜ ਹੀ ਨਹੀਂ ਨਾ, ਇਹਦੇ ਚੋਂ ਆਹੀ ਖਾਮ ਕਹਿਣਾ, ਉਹ ਤਾਂ ਹੈਗਾ ਹੀ ਹੈਗਾ।
ਆ ਉੱਤੇ ਕਹਿਣਾ ਹੈ। ਹਾਂ ਅੱਛਾ
ਹਾਂ ਮੈਂ ਤਾਂ ਤੈਨੂੰ ਰਿਖੀ ਕਿਹਾ ਸੀ, ਐਂ ਕਿਹਾ ਸੀ ਬਸ, ਉਹਦੇ ਚੋਂ ਹਜ਼ਾਰ ਦੋ ਹਜ਼ਾਰ ਤੈਨੂੰ ਆਖਿਆ ਘੱਟ ਦੇ ਦੇ ਬਸ, ਹੋਰ ਇਹਦੇ ਚ ਕੋਈ ਬਾਹਲੀ ਵੱਡੀ ਲੰਮ ਲੰਮੀ ਪਲਾਂਗ ਨਹੀਂ ਵੱਜਣੀ।
ਹਾਂ ਹੂੰ
ਮਈਆਂ ਥੱਲੇ ਦੁੱਧ ਹੁਣ ਪੈਂਤੀ ਕਿਲੋ ਦੁੱਧ ਦੋਨਾਂ ਥੱਲੇ ਨੈਟ ਤਿਆਰ ਆ, ਬੇਸ਼ੱਕ ਘਰੋਂ ਚੋ ਕੇ ਲਿਆਓ ਯਾਰ, ਆਪਾਂ ਨੂੰ ਇਸ ਗੱਲ ਦਾ ਕੋਈ ਪਾਲੇ ਨਹੀਂ ਕੁਛ।
ਹੂੰ ਹੂੰ।
ਹਾਂ
बीस लीटर दूध नाप के दे।
ਸੇਠ ਪੈਂਤੀ ਕਿਲੋ दूध ਆਪ ਦੋਨਾਂ ਭੈਂਸੋਂ ਦਾ ਚੁਆਈ ਕਰਦੇ ਆ ਆਪਣੇ ਘਰੇ।
तेरे से बड़ी हुई तो देख ली, नहीं घर दे आए भीड़ को डाल दो।
ਹਾਂ ਹਾਂਜੀ, ਇਹਦਾ ਦੋ ਵੀਹ ਹੈ ਜੀ।
पैसे तो हम तो तीन लाख मांग रहे हैं।
ਨਹੀਂ ਨਹੀਂ, ਤੂੰ ਸਾਨੂੰ ਐਂ ਦੱਸੋ ਵੀ ਇੰਨੇ ਲੈਣੇ ਆ, ਫਿਰ ਤਾਂ ਫਿਰ ਤਾਂ ਅਸੀਂ ਜਾਵਾਂਗੇ ਵੀ ਇੰਨੇ ਲੈ ਦੇ ਦੇ।
ਲਓ ਜੀ, ਕਰਮ ਵਾਲਿਆਂ ਦੇ ਇੱਕ ਵਾਰੀ ਹੋਰ ਨਿਗਾਹ ਮਾਰੋ ਜੀ।
वो यार ये तो दूसरी भैंस की गल कर।
ਆ ਤੋਰ ਦੇ ਮੰਗਾ ਫੇਰ ਤੋਰ
ਉਹ ਦੂਜੇ ਦੀ ਗੱਲ ਕਰਦਾ ਜਿਹੜੀ ਘਰੇ ਆ।
ਆ ਮੰਗਾ ਬਾਹਰ ਕੱਢ ਦੁਬਾਰੇ ਤੂੰ ਉਹ
ਲਓ ਜੀ, ਨਾਲ ਨਾਲ ਤੋਰਾ ਵੀ ਚੈੱਕ ਕਰਾਵਾਂਗੇ ਦੋਨਾਂ ਦਾ।
ਹਾਜੀ ਜੀ ਉੱਚਾ ਕੰਮ ਆ, ਹਾਲੇ ਸਾਢੇ ਤਿੰਨ ਦੀਆਂ ਕਹਿੰਦੇ ਹੈਂ।
ਪਰਲੀ ਕੱਢ ਲੰਡੀ ਫੜਾ ਦੇ ਖੋਲ
ਉਹ ਇੱਕ ਸੱਠ ਪੈਂਹਠ ਦੀ
ਘੱਟ ਵੱਧ, ਠੀਕ ਹੈ। ਹੋਰ ਕਿਸੇ ਤੋਂ ਕੁਛ ਮੰਗੀ ਜਾ ਕੇ ਤੈਨੂੰ ਨਹੀਂ ਅਸੀਂ ਕਹਿੰਦੇ ਹੈਗੇ, ਤੁਸੀਂ ਬੰਦੇ ਆਪਦੇ ਹੋ।
ਲਓ ਜੀ ਦੋਸਤੋ, ਦੋਨਾਂ ਦਾ ਕਰਮ ਵਾਲਿਆਂ ਦਾ ਇੱਕ ਵਾਰੀ ਤੋਰਾ ਹੋਰ ਚੈੱਕ ਕਰੋ ਜੀ।
ਚੱਕ
ਹਵਾਨੇ ਜ਼ਰੂਰ ਨਿਗਾਹ ਮਾਰੋ ਜੀ, ਬਹੁਤ
ਅੱਸੀ ਕਹਤਾ ਇਹਨੂੰ
ਬਸ ਇਦੋਂ ਬਾਅਦ ਹੁਣ ਪਾਲਿਆ ਬਸ ਮੰਗਾ ਦੋਨੀ ਇੱਕ ਸੌ ਇੱਕ ਨੰਬਰ ਇੱਕ ਤੇ ਇੱਕ ਚੜ੍ਹਦੀ ਆ ਜਮਾ।
ਸੋਹਣਾ ਹਵਾਨਾ, ਮੁੱਠੀ ਵਾਲੇ ਥਾਣਾ ਜੀ।
ਹਾਂਜੀ,
ਹੈਂ, ਉਹਦਾ ਲਾਤਾ ਜੀ ਮੈਂ ਕਹਿਤਾ
ਉਹ ਕਹਿ ਦੋ ਬਾਈ, ਜੇ
ਲਓ
ਉਹ ਜਾ ਕੇ
ਤੁਸੀਂ ਐਂ ਵੀ ਕਹਿ ਦੋ ਨਾ ਮੰਗਾਂ ਹੋਣਗੀਆਂ ਨਹੀਂ ਆਪਾਂ, ਚਲੋ ਉਹ ਤਾਂ ਬਾਅਦ ਦੀ ਗੱਲ ਆ।
ਜੀ, ਕਰਮ ਵਾਲਿਆਂ ਦੀ ਫੇਸ ਬਿਊਟੀ ਦੇਖੋ ਜੀ।
ਹਾਂ, ਆਪਣੇ ਬੰਦੇ ਸੇਠ ਆਪ ਜਾਣਾ ਆਉਣਾ ਮੈਂ, ਇਹੋ ਜਿਹੀ ਗੱਲ ਨਹੀਂ, ਘਰ ਵੀ ਗਏ ਆ, ਤੇਰੇ ਹੋਟਲ ਤੇ ਵੀ ਬੈਠੇ ਰਹੇ ਆ, ਚਾਹ ਪਾਣੀ ਪੀ ਕੇ ਆਏ ਆ।
ਮਨ ਉਹ ਪਰਲੀ ਲੰਡੀ ਕਿੰਨੇ ਦੀ? ਲੰਡੀ ਕਿੰਨੇ ਲੰਡੀ ਕਿੰਨੇ ਲੰਡੀ ਕਿੰਨੇ ਦੀ?
ਮੈਂ ਇਹਨਾਂ ਨਾਲ ਉਹੋ ਜਿਹੀ ਗੱਲ ਨਹੀਂ ਕਰਦਾ ਹੈ।
ਲੰਡੀ ਉਹ
ਬਸ ਉਹ ਤਾਂ ਐਂ ਬੱਚਾ ਛੱਡ ਲੋ, ਹੁਣ ਇਹਦੇ 'ਚ ਕੋਈ ਲੱਲਾ ਪੱਲਾ ਨਹੀਂ, ਉਹ ਤਾਂ ਹੈਗਾ ਹੀ ਹੈਗਾ ਬਾਬਾ ਦਾ।
ਛੱਡ ਦੇ ਉਹਦਾ ਬੱਚਾ।
ਨਾ ਨਹੀਂ ਹੋਣਾ ਸਾਡੇ ਟਾਈਮ ਤੇ ਨਹੀਂ ਹੋਣਾ।
ਹਾਂ, ਮੰਨ ਜਾ।
ਮੈਂ ਕਿਹਾ ਯਾਰ ਮੰਨ ਗਏ ਸੇਠ ਜੀ, ਆਪਾਂ ਕਸਮ ਦਵਾ ਲਾ, ਯਕੀਨ ਮੰਨੀ, ਸਤਾਰਾਂ ਕਿਲੋ ਦੁੱਧ ਇੱਕ ਥੱਲੇ, ਅਠਾਰਾਂ ਕਿਲੋ ਲੀਟਰ ਦੇ ਫਰਕ ਨਾਲ ਮੰਗਾਂ ਚੱਲੀ ਨਾ, ਪੰਜ ਪੰਜ ਦਿਨਾਂ ਦੀਆਂ ਸੂਈਆਂ ਹੋਈਆਂ ਆ।
ਹਾਂ, ਹੂੰ ਕਿੰਨੇ ਦਾ ਕਰਦੇ ਜੋੜਾ?
ਨਾੜੂ ਵੀ ਨਾਲ ਆ, ਇੱਕ ਦਾ ਤਾਂ ਟੁੱਟ ਗਿਆ ਦੇ।
ਤੈਨੂੰ ਪਤਾ ਹੈ ਵੀ
ਲੰਡੀ ਮੈਂ ਦਾ ਬੱਚਾ ਦੇਖ ਨਾੜੂਆ ਨਾਲ ਆ, ਲੰਡੀ ਮੈਂ ਦਾ ਬੱਚਾ ਨਾੜੂਆ ਨਾਲ ਆ ਹਜੇ।
ਕਿਉਂ ਵੀ? ਹਾਂ, ਹੁਣ ਕਿੰਨੇ ਦੀਆਂ ਕਰ ਦਈਏ?
ਬੋਲ ਤੁਸੀਂ ਕਹਿਣਾ ਜੀ, ਮੈਂ ਤਾਂ ਤੁਹਾਨੂੰ ਕਹਿ ਤਾ ਕਹਿ ਤੈਨੂੰ ਕਹਿ ਤਾ ਤੈਨੂੰ ਨਹੀਂ ਹੁੰਦੀਆਂ।
ਤੂੰ ਕਹਿਣਾ ਹੈ। ਹੈਂ, ਨਾਸਰ ਦੀਆਂ ਹੋ ਜਾਣਗੀਆਂ।
ਮੈਂ ਕਿਹਾ ਦਲਾ ਦੀਆਂ ਵੀ ਨਹੀਂ ਹੁੰਦੀਆਂ, ਹੋਰ ਨਹੀਂ ਹੁੰਦੀਆਂ, ਮੈਂ ਐ ਹੋਣਗੀਆਂ।
ਕਿੰਨੇ ਦੀਆਂ ਹੋਣ ਕਿੰਨੇ ਦੀਆਂ ਹੋਣਗੀਆਂ? ਬਾਬਾ ਸੌ ਨਾ ਪਾਇਆ ਕਰ ਕੁਲਵਿੰਦਰਾ, ਤੂੰ ਵੀ ਜਰਾ ਇਹ ਨਾ ਕਰਿਆ ਕਰ।
ਨਹੀਂ ਸੌ ਤਾਂ ਯਾਰ ਗੱਲ ਸੁਣ, ਸੌ ਨਹੀਂ ਪਾਲੇ ਪਾਉਂਦੇ, ਜੇ ਸੌ ਹੁੰਦੀ ਆਪਾਂ ਤੈਨੂੰ ਮੋੜ ਬਾਈ।
ਹੋਰ ਤੂੰ ਆਪ ਵੀ ਦੇਖ ਲਿਆ ਕਰ।
ਮੰਗਾਂ ਵੀ ਬਹੁਤ ਚੰਗਾ ਯਾਰ, ਪੈਂਤੀ ਛੱਤੀ ਕਿਲੋ
ਹੋਰ ਹਾਂ
ਲਓ ਜੀ, ਇੱਕ ਵਾਰੀ ਮੱਝਾਂ ਤੇ ਹੋਰ ਨਿਗਾਹ
ਮੰਗਾਂ ਥੱਲੇ ਦੁੱਧ ਆ ਹੁਣ
ਹਾਂ,
ਮਾਰੋ।
ਫੇਰ।
ਤੂੰ ਦੇਖ ਜੋੜਾ ਜੋੜਾ ਦੇਖਿਆ ਕਰ। ਹਾਂ ਵੀ ਦੱਸੀ ਕਰ।
ਉਹ ਮੁੰਡੇ ਦੀ ਰੱਖੀ ਆਪਾਂ। ਨਹੀਂ ਨਹੀਂ, ਫਿਰ ਫਰਕ ਬਾਹਲਾ ਯਾਰ ਪੁੱਤ। ਨਹੀਂ ਨਹੀਂ, ਮੈਂ ਕਿਹਾ ਮੈਂ ਕਿਹਾ ਗੱਲ ਸੁਣ ਪੁੱਤ, ਜੇ ਤਾਂ ਹੁੰਦਾ ਥੋੜਾ ਫਰਕ ਫਿਰ ਤਾਂ ਆਪਾਂ ਦਿੰਦੇ ਕੱਢ, ਹੁਣ ਇੰਨਾ ਫਰਕ ਕੱਢਣਾ ਫਿਰ ਮੈਂ ਤੇਰੀ ਗੱਲ ਮੰਨ ਲਈ ਸਾਰੀ, ਫਿਰ ਹੁਣ ਇੰਨਾ ਫਰਕ ਨਿਕਲਣਾ ਨਹੀਂ।
ਹਾਂ, ਉਹ ਕੱਢਣਾ ਤਾਂ ਪਊਗਾ। ਹਾਂ, ਦਸ ਦਸ ਫਿਰ ਕਿਵੇਂ ਕਹਿ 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 ਹੋਣਗੇ।
ਨਹੀਂ ਹੋਣਗਾ, ਨਹੀਂ ਨਹੀਂ ਹੋਣਗਾ। ਮੈਂ ਕਿਹਾ ਮੈਂ ਯਾਰ ਫੇਰ ਉਹੀ ਗੱਲ, ਜੇ ਮੈਨੂੰ ਕੋਈ ਦੋ ਰੁਪਏ ਦਿੰਦੇ ਮੈਂ ਉਹਦੀ ਛੱਡ ਦੂੰ ਬੱਚੇ, ਮੈਂ ਕੀ ਕਰਾਉਣਾ ਇਹਨਾਂ ਨੂੰ?
ਹੁਣ ਹੁਣ ਤੂੰ ਦਿੰਦਾ ਨਹੀਂ ਮੈਨੂੰ ਸਭ
ਮੈਂ ਕਿਹਾ ਦੇਣੀ ਐ, ਵੇਚਣਾ ਆ ਬਾਈ, ਫੇਰ ਹੋਰ ਦਾ।
ਫਿਰ। ਉਹ ਉਹ ਕਰ ਲਈ ਮੈਂ ਵੱਡੀ ਤੇ ਆ ਮੈਂ ਉਹਦਾ ਕੀ ਨਾੜੀ ਗੁੜੀ ਤਾਂ ਦੇਖ ਲਿਆ ਕਰ, ਐਵੇਂ ਮਰਾਈ ਜਾਂਦੇ ਆ ਅਗਲਾ ਕੀ।
ਹਾਂ ਹਾਂ, ਮੈਂ ਕਿਹਾ ਯਾਰ ਸਾਰਾ ਕੁਝ ਦੇਖਿਆ ਵਾ ਬਾਈ, ਉਹ ਲੈਣ ਵਾਲਾ ਤਾਂ ਸੌ ਕੁਛ ਕਹਿੰਦਾ, ਵੇਚਣ ਵਾਲਾ ਕਹੂ ਮੇਰਾ ਸਿਉਣਾ, ਠੀਕ ਹੈ, ਲੈਣ ਵਾਲਾ ਕਹੂਗਾ ਪਿੱਤਲ ਹੈ, ਇਹਦੇ ਚ ਕੀ ਹੈ?
ਹਾਂ, ਬਿਨਾਂ ਗੱਲ ਤੋਂ ਪਿੱਤਲ ਤੋਂ ਪਿੱਤਲ ਕਹੀ ਜਾਊਗਾ ਅਗਲਾ ਲੈਣ ਵਾਲਾ।
ਐ ਯਾਰ ਮੇਰੀ ਨਹੀਂ ਯਾਰ ਕੋਈ, ਚਲੋ ਉਹ ਤਾਂ ਜਿਹੜਾ ਕੁਛ ਆ ਪਾਲੇ ਸਾਹਮਣੇ ਆ ਬਾਈ ਤੁਹਾਡੇ ਆਹ ਖੜੀਆਂ, ਚੰਗੀਆਂ ਲੱਗਦੀਆਂ ਲੈ ਲਓ, ਮਾੜੀਆਂ ਲੱਗਦੀਆਂ ਰਹਿਣ।
ਹੋਰ ਹਾਂ, ਦੱਸ ਫਿਰ ਕਿੰਨੇ ਕਿੰਨੇ ਦੀ ਕਰੀ ਕਿੰਨੇ ਦੀ ਕਰਕੇ ਤੂੰ ਕਹਿਣਾ?
ਕਿੰਨੇ ਤੂੰ ਹੀ ਕਹਿਣਾ ਬਸ, ਤੂੰ ਹੀ ਕਹਿਣਾ ਯਾਰ।
ਤੂੰ ਤਾਂ ਕੁਛ ਕਿਹਾ ਕਰਕੇ ਨਹੀਂ, ਜਦੋਂ ਤੂੰ ਤਾਂ ਕਹੀ ਬੈਠਾ।
ਹੁਣ ਮੈਂ ਖਬਰਾਂ ਕੀ ਯਾਰ, ਓਹੋ ਚੱਲ ਮੁਕਾ ਚਾਚਾ ਤੂੰ ਗੱਲ।
ਉਹ ਮਈਆਂ ਨੇੜੇ ਲਾ ਦੇ, ਮਈਆਂ ਜੋੜਾ ਲੈ ਲੈ।
ਤੁਸੀਂ ਵੀ ਮਾੜਾ ਜਿਹਾ ਮੁਕਾਓ ਵੀ ਭਾਈ, ਤੂੰ ਹੀ ਕਹਿਣਾ ਵੀ ਐਂ ਬੱਚੇ ਲਾਉਣੇ ਯਾਰ, ਪਹਿਲਵਾਨ ਨਾਲ ਰਾਇ ਕਰ ਲਾ ਬਸ।
ਕਹਿ ਕਹਿ ਮੇਰਾ ਪੁੱਤ, ਤੈਨੂੰ ਮੈਂ ਕਹਿੰਦਾ ਨਾਸਰ ਦੀਆਂ ਕਰ, ਨਾਸਰ ਦੀਆਂ ਕਰ।
ਨਹੀਂ ਹੁੰਦੀਆਂ, ਮੈਂ ਕਿਹਾ ਐਂ ਵੀ ਨਹੀਂ ਹੁੰਦੀਆਂ, ਇਹਦਾ ਬਾਹਲੀ ਪਰ ਇੰਨਾ ਫਰਕ ਨਿਕਲੂ ਕਿਵੇਂ?
ਕਿੰਨੇ ਦੀਆਂ ਕਰਕੇ ਫਿਰ ਫਿਰ ਇੰਨੇ ਦੇ
ਮੈਂ ਹੁਣ ਤੈਨੂੰ ਕਹਿ ਤਾਂ ਦਿੱਤਾ, ਜਿੰਨਾ ਚਿਰ ਤੂੰ ਨਹੀਂ ਕੋਈ ਗੱਲ ਨੂੰ ਪੜਾ ਪੜਦਾ ਉਨਾ ਚਿਰ ਉਹੀ ਪੜਾ ਚੱਲੀ ਜਾਣਾ। ਜਾਂ ਗੱਲ ਸੁਣ ਲਾ, ਨਹੀਂ ਹੁਣ ਨਹੀਂ, ਨਹੀਂ ਹੁਣ ਨਾ, ਉਹ ਮੇਰੀ ਗੱਲ ਤਾਂ ਸੁਣ ਲਾ ਪਾਲੇ।
ਛੱਡ ਬੱਚੇ ਬਰੇ।
ਹੈਲੋ ਵੀਰ ਬਣ ਕੇ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਪਹਿਲਾਂ ਮੇਰੀ ਇੱਕ ਗੱਲ ਮੇਰੀ ਸਮਝ ਲੈ ਚਲਿਆ ਕਰ।
ਮੈਂ ਕਿਹਾ ਸਮਝ ਲਈਆਂ, ਸਮਝ ਲਈ, ਸਮਝ ਲਈ, ਸਮਝ ਲਈ ਗੱਲ।
ਪਹਿਲਾਂ ਸੁਣ ਲੈ, ਪਹਿਲਾਂ ਸੁਣ। ਔਰ ਰੁਪਇਆ ਦੀ ਲਾ ਲਾ, ਆ ਸੱਠ ਦੀ ਲਾ ਲਾ, ਹੋਰ ਕੀ ਭਾਲਦਾ ਵਾ ਤੂੰ ਫੇਰ?
ਉਹ ਕਿਵੇਂ ਹੀ ਲਾ ਲਾ ਬਸ ਤੂੰ ਕੁਛ ਵੀ ਆ, ਚਲੋ ਮੈਂ ਸਮਝ ਲਈ।
ਹਾਂ, ਕਿਵੇਂ ਹੀ ਲਾ ਲਾ ਤੂੰ?
ਨਹੀਂ ਹੁਣ, ਨਹੀਂ ਹੁਣ, ਨਹੀਂ।
ਚੱਲ ਉਹ ਮੰਨ ਜਾ, ਤੈਨੂੰ ਕਹਿੰਦੇ ਮੰਨ ਜਾ, ਮੰਨ ਜਾ।
ਮੈਂ ਕਿਹਾ ਮੈਂ ਕਿਹਾ ਮੰਨ ਲਈ, ਮੰਨ ਲਈ, ਮੰਨ ਲਈ, ਨਹੀਂ ਹੁੰਦੀ, ਨਹੀਂ ਹੋਣੀਆਂ ਯਾਰ।
ਹਾਂ, ਛੱਡ ਦੇ, ਛੱਡ ਦੇ ਮੇਰਾ ਭਰਾ, ਛੱਡ ਦੇ। ਕਿਉਂ ਯਾਰ
ਫੇਰ ਉਹੀ ਗੱਲ ਨਹੀਂ, ਆਪਦੀਆਂ ਵੀ ਨਹੀਂ ਹੁਣ ਕਿੱਥੋਂ ਦੇ ਦਗੇ ਤੁਹਾਨੂੰ? ਪਿੰਡਾਂ 'ਚ ਜਾ ਕੇ ਤਾਂ ਦੇ, ਤੂੰ ਤਾਂ ਰੋਜ਼ ਸਾਡੇ ਕੋਲੇ ਰਹਿਣਾ, ਕੋਈ ਦਿੰਦਾ ਵੀ ਇੰਨੇ ਇੰਨੇ ਦੀਆਂ
ਕੁਲਵਿੰਦਰਾ, ਹੁਣ ਤਾਂ ਤੂੰ ਮੋੜਦਾ ਨਜਾਇਜ਼ ਗੱਲ, ਯਕੀਨ ਮੰਨ ਜਾ, ਮੰਨ ਜਾ।
ਨਹੀਂ ਹੁੰਦੀ। ਮੈਂ ਕਿਹਾ ਮੰਨ ਲਈ, ਮੰਨ ਲਈ, ਹਜੇ ਫਰਕ ਆ, ਫਰਕ ਆ, ਫਰਕ ਆ।
ਹੁਣ ਤਾਂ ਮੋੜਦਾ, ਹੁਣ ਤਾਂ ਮੋੜਦਾ ਤੂੰ। ਹੂੰ ਫਰਕ ਨਹੀਂ ਹੁਣ ਤਾਂ ਤੂੰ ਕਿੰਨੇ ਕਹਿਣਾ ਫਿਰ ਤੂੰ?
ਜੇ ਨਾ ਫਰਕ ਹੁੰਦਾ ਮੈਂ ਛੱਡ ਦਿੰਦਾ ਬੱਚੇ।
ਕਿੰਨਾ ਕੁ ਫਰਕ, ਕਿੰਨਾ ਕੁ ਫਰਕ ਹੈ?
ਮੈਂ ਤਾਂ ਤੈਨੂੰ ਹੁਣ ਆ ਆ ਚਾਲੀ ਹਜ਼ਾਰ ਦਾ ਫਰਕ ਪਿਆ, ਕਿੱਥੋਂ ਨਿਕਲ ਜੂ?
ਹੋਰ ਦੱਸ, ਜਿਹਦਾ ਕੋਈ ਪੰਜ ਚਾਰ ਹਜ਼ਾਰ ਦਾ ਹੁੰਦਾ ਤਾਂ ਮੂੰਹ ਨਹੀਂ ਸੀ ਲੱਗਦਾ। ਮੈਂ ਦੱਸ ਫੇਰ ਨਾਲੇ ਪਹਿਲਵਾਨ ਨੂੰ ਤਾਂ ਜਮੀ ਮੋੜ ਕੇ ਖੁਸ਼ ਨਹੀਂ ਆਪਾਂ, ਮੰਗਾਂ ਦੇ ਬੱਚੇ ਛੱਡਣ ਆਏ ਆਪਾਂ। ਮੈਂ ਤਾਂ ਅਸਲ ਮੰਗਾ ਮੌੜੀ ਵੇਚ ਕੇ ਖੁਸ਼ ਸੀ, ਮੁੰਡਾ ਕਹਿੰਦਾ ਚੱਲ ਜਾਣ ਦੇ, ਕਹਿੰਦਾ ਦੇਖੀ ਜਾਊ।
ਠੀਕ ਆ, ਲਾ ਦੇ।
ਨਹੀਂ ਕੋਈ ਗੱਲ ਨਹੀਂ ਫਿਰ, ਨਹੀਂ ਮੈਂ ਯਾਰ ਪਾਲੇ ਦੇਖ, ਇੰਨਾ ਤਾਂ ਸਾਨੂੰ ਨਫਾ ਵੀ ਨਹੀਂ ਬਣਦਾ ਮੰਗਾਂ 'ਚ, ਚਾਲੀ ਚਾਲੀ ਹਜ਼ਾਰ ਨਫਾ ਬਣਦਾ ਹੁੰਦਾ ਅੱਜ ਨੂੰ ਤਾਂ ਸੋਨੇ ਦੀਆਂ ਕੰਧਾਂ ਕੱਢ ਦਿੰਦੇ।
ਠੀਕ ਹੈ,
ਭੈਣਾ ਸੇਠ ਜੀ ਗੱਲ ਸੁਣੋ, ਤੁਹਾਨੂੰ ਦੇਖਦੇ ਨੂੰ ਗੱਲ ਸੁਣੋ, बीस पच्चीस साल तक तुमसे हो गया वादा अपना, तुमसे कितनी भैंसे हजारों भैंसे तुम्हारे शहर में चली गई, चली गई नहीं तुम्हारे हाथ में चली गई। इतना तो नफा हमने कमाया नहीं आज तक, हम दो चार पाँच हजार के फायदे से भैंस बेचते हैं, ਮੰਦਾ ਠੰਡਾ ਚੱਲੀ ਜਾਂਦਾ।
ਲੈ ਦੱਸ ਦਿਆਂ ਹੁਣ, ਲੈ ਗੱਲ ਸੁਣ ਲਾ ਓਏ।
ਹਾਂ ਉਹ ਤਾਂ ਨਹੀਂ ਗੱਲ ਕੋਈ ਓਹੋ ਪਾਲੇ ਨਹੀਂ ਮੈਂ ਵੀਰ ਬਣ ਕੇ ਉਹ ਮੈਂ ਕਿਹਾ ਧੱਕਾ ਨਾ ਮਾਰੀ।
ਬਾ ਪਰੇ ਹੋ, ਮੈਂ ਮਾਰੀ ਜਾਣਾ ਭਕਾਈ ਹੁਣ।
ਹੈਲੋ ਉਹ ਫੜੀ ਬੱਚਾ, ਨਹੀਂ ਮੈਂ ਕਿਹਾ ਹੋਣੀ ਨਹੀਂ, ਨਹੀਂ ਹੁੰਦੀ ਬਾਈ ਯਾਰ, ਨਹੀਂ ਮੋੜ, ਨਹੀਂ ਮੋੜ ਦੇਣੀ ਨਹੀਂ।
ਹੁਣ ਤੂੰ ਮੋੜਦਾ, ਹੁਣ ਤੂੰ ਦੇਖ ਲੈ, ਹੁਣ ਦੇਖ ਲੈ, ਮੋੜਦਾ।
ਮੈਂ ਕਿਹਾ ਮੈਂ ਕਿਹਾ ਯਾਰ ਮੋੜਨ ਪਿੱਛੇ ਤਾਂ ਨਹੀਂ ਯਾਰ ਹੋਣਾ ਹੀ ਨਹੀਂ। ਪਾ ਤੈਨੂੰ ਭਰਾਵਾਂ ਵਾਲੀ ਗੱਲ ਕਹਿਤੀ, ਮੈਂ ਤੈਨੂੰ ਹਜ਼ਾਰ ਨਹੀਂ ਕਿਹਾ ਪੰਜ ਸੌ।
ਉਹ ਕੀਪੇ
ਉਹ ਕੀਪੇ ਵੀ ਸੁਣ ਗੱਲ ਪਾਲੇ, ਮੈਂ ਤਾਂ ਹੰਭਾਲਿਆ ਨਹੀਂ,
ਕੀਪੇ
ਉਹ ਮੈਂ ਤਾਂ ਥਕਾਤਾ ਇਹਨੇ ਮੇਰੇ ਨਾਲ ਭੈਣ ਨਾਲ ਮੂੰਹ ਚੋਂ ਥੁੱਕ ਮੁੱਕ ਗਿਆ।
ਮੋੜ ਮੋੜਤਾ ਯਾਰ।
हाँ
चाहे तुझे नफा हो या ना रिया, मोहब्बत अगर तुझे मोहब्बत कायम
जे सेठ जी देख, अब मोहब्बत से भैंस दे दी, मोहब्बत से ही है, कसम दलाला मोहब्बत से भैंस दे रहे हैं।
ਹਾਂ
अगर दूध में कोई कमी हुई भैंसों पे, जब मर्जी आके गला पकड़ ले।
ਹਾਂ, ਕਰਦੇ ਹੁਣ ਤੇਰੇ ਹੈ ਕੀ ਹੁਣ ਫਰਕ ਛੱਡਦਾ ਮੈਂ ਉਹਦੇ ਨੂੰ ਦਸ ਹਜ਼ਾਰ ਮੂਹਰੇ ਫਿਰਦਾ ਹੈ।
ਨਹੀਂ ਉਹ ਨਹੀਂ, ਮੈਂ ਕਿਹਾ ਦਸ ਹਜ਼ਾਰ ਪਿੱਛੇ ਤਾਂ ਮੋੜਦੇ ਨਹੀਂ ਸੀ ਤੈਨੂੰ ਪਾਲੇ, ਨਹੀਂ ਮੋੜਦੇ।
ਹਾਜੀ ਨੂੰ ਮੋੜਨਾ ਅੱਜ, ਮੋੜਨਾ ਮੈਂ ਤੇਰੀਆਂ ਮੈਂ ਦੇ- ਦੇ- ਹਾਂ
ਮੈਂ ਕਿਹਾ ਕਸਮ ਦਵਾ ਜੇ ਜੇ ਉਹ ਕਹਿਤਾ ਜੀ, ਮੈਂ ਆਪਾਂ ਇਹਨੂੰ ਇੱਕ ਗੱਲ ਹੀ ਕਹੀ ਆ ਹੋਰ।
छोड़ो, आ जाओ
ਹਾਂ
ਚੰਗਾ ਨਾ ਕੰਮ
ਮੇਰੇ ਮਾੜਾ ਜਿਹਾ ਪਿੱਛੇ
ਹੈ ਮੰਨ ਗਏ।
ਮੰਨ ਜਾ ਹੁਣ ਤੂੰ ਫੇਰ ਦੇਖ ਲੈ
ਮੈਂ ਕਿਹਾ ਨਹੀਂ, ਮੈਂ ਕਿਹਾ ਯਾਰ ਹੋਣੀਆਂ ਨਹੀਂ।
चलो छोड़ो रे,
ਕੁਲਵਿੰਦਰ,
ਮੈਂ ਕਿਹਾ ਯਾਰ ਪਾਲੇ ਆਪਣਾ ਜੀ ਕਰਦਾ ਵੇਖ, ਤੁਸੀਂ ਗਾਹਕ ਹੋ ਰੱਬ ਵਰਗੇ ਹੁੰਦੀ ਦਾ ਜਾਂ ਪੈਪਸੀ ਪੂਸੀ ਪਿਆ ਸੇ ਹੋਰ ਠੰਡਾ ਚਾਹੇ ਕੋਈ ਪੀ ਲੋ ਹੈ,
ਉਹ ਨਾ ਬਸ ਯਾਰ, ਕਦਰ ਹੀ ਨਹੀਂ ਕਰੀ ਯਾਰ।
आओ यार।
ਹੋਰ ਬਤਾ। ਨਹੀਂ ਕਦਰ ਤੁਹਾਡੇ ਨਾਲ ਹੀ ਹੈ।
ਲਓ ਜੀ ਦੋਸਤੋ, ਸੌਦਾ ਨਹੀਂ ਬਣਿਆ ਕਰਮ ਵਾਲੀਆਂ ਦਾ। ਥੋੜਾ ਚੈੱਕ ਕਰੋ ਜੀ ਇੱਕ ਵਾਰੀ, ਬਹੁਤ ਸੋਹਣੀਆਂ ਮੱਝਾਂ ਜੀ।
ਹੁਣ ਦੇਖ, ਵੇਚੂ ਕਿਸੇ ਨੂੰ ਤਾਂ ਵਧਾ ਕੇ ਵੇਚ ਦੇ।
ਦੇਖੋ ਜੀ ਸਿੰਗੀ ਫੇਸ।
तुम्हारी हिम्मत को चढ़ गया।
ਭਾਈ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਹੀਏ।
ਹਾਂ ਨਹੀਂ, ਮਈਆਂ ਚੰਗੀਆਂ ਦੁੱਧ ਵਾਲੀਆਂ ਮਈਆਂ ਹੈਂ, ਸਾਈਜ਼ ਵੀ ਪੂਰਾ, ਸਾਰਾ ਕੁਝ ਸੈੱਟ ਹੈ।
ਧੰਨਵਾਦ ਬਾਈ ਜੀ। ਅੱਜ ਆਪਾਂ ਫਿਰਦੇ ਹਾਂ ਧਨੌਲਾ ਪਸ਼ੂ ਮੰਡੀ, ਗਿਆਰਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਜੀ।
ਇਹਦਾ ਕੀ ਮੁੱਲ ਕਰਦੇ ਹੋ? ਬਸ।